ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਦੇ ਫਾਰਮ ਤੇ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਮੱਝ ਦਿਖਾਵਾਂਗੇ ਦੋਸਤੋ, ਨੀਲੀ ਦੀ ਮੱਝ ਹੈ, ਬਿਲਕੁਲ ਢੇਲੀ ਮੈਂਹ, ਠੀਕ ਹੈ ਜੀ, ਮੀਣੀ ਮੈਂਹ ਆ, ਠੀਕ ਹੈ, ਬਹੁਤ ਵਧੀਆ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇੱਕ ਐਰ ਸ਼ਹਿਰ ਦੇ ਵਿੱਚ ਵੈੜ ਗੱਭਣ ਵਿਖਾਵਾਂਗੇ ਤੇ ਇੱਕ ਵੈੜ ਸੂਈ ਹੋਊਗੀ, ਠੀਕ ਹੈ ਜੀ। ਤੇ ਬਾਕੀ ਚਵਾਈ ਜਿਹੜੀ ਆ ਇਹਨਾਂ ਤਿੰਨਾਂ ਪਸ਼ੂਆਂ ਦੀ ਜੇਕਰ ਆਪਾਂ ਗੱਲ ਕਰੀਏ ਦੋਸਤੋ, ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ ਆ ਦੋ, ਇਹਨਾਂ ਦੀ ਚਵਾਈ ਆ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਤੇ ਗੱਭਣ ਇੱਕ ਵੈੜ ਹੋਊਗੀ ਜਿਹੜੀ ਐਰ ਸ਼ਹਿਰ ਦੀ ਆ, ਬਾਕੀ ਦੋ ਐਨੀਮਲ ਜਿਹੜੇ ਸੋਏ ਸਵਾਏ ਆ। ਅੱਜ ਤਰੀਕ ਦੋਸਤੋ ਨੌ ਜੂਨ ਤੇ ਸਮਾਂ ਹੋ ਗਿਆ ਮਾਰਨਿੰਗ ਦੇ ਸਾਢੇ ਨੌ ਵਜੇ ਦਾ। ਬਾਕੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ, ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ ਦੋਸਤੋ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਆ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਸੋਏ ਪਸ਼ੂ ਨੂੰ ਦੋ ਟਾਈਮ ਚੋ ਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕੀਤੀ ਜਾਵੇ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farm channel ਨੂੰ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸੰਧੂ ਸਾਹਿਬ?
ਬਸ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਹਰਵੇਲ ਬਾਈ, ਅੱਜ ਤਿੰਨ ਐਨੀਮਲ ਆਪਣੇ ਕੋਲ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਇਹ ਪਾਕਿਸਤਾਨ ਬਲੱਡ ਲਾਈਨ ਤੋਂ ਮੀਨੀ ਨੀਲੀ ਜਿਹੜੀ ਆ ਇਹ ਸੂਈ ਆ, ਹੈਰ ਸ਼ਹਿਰ ਆ।
ਓਕੇ, ਹੂੰ
ਇੱਕ ਐਚ ਐਫ ਤੇ ਜਰਸੀ ਦਾ ਕ੍ਰਾਸ ਜਿਹੜੀ ਵੱਛੀ ਆ, ਬਹੁਤ ਸੋਹਣੀ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ। ਸੋ ਦੋਸਤੋ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਾਂਗੇ, ਠੀਕ ਹੈ ਜੀ। ਇਹ ਮੀਣੀ ਮੱਝ, ਸਿੰਗ ਸੁੰਗ ਹਿਲਦੇ ਪ੍ਰੋਪਰ?
ਆ ਸੰਧੂ ਸਾਹਿਬ ਢੇਲੀ ਕਵਾਂਗੇ ਆਪਾਂ ਇਹਨੂੰ, ਤਾਂ ਸਿੰਗ ਫਿਕਸ ਆ ਇਹਦੇ, ਹਿਲਦੇ ਨਹੀਂ ਆ।
ਅੱਛਾ ਜੀ। ਅੱਛਾ ਜੀ। ਹਾਂ
ਬਾਕੀ ਇੱਕ ਭਾਰੀ ਬਾਡੀ ਦੇ ਵਿੱਚ ਇੱਕ ਚੰਗੇ ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਹੂੰ
ਬਿਲਕੁਲ ਅੱਖ ਜਿਹੜੀ ਨੀਲੀ ਆ ਇਹਦੀ।
ਲਓ ਜੀ। ਸੋ ਬਿੱਲੀ ਮਣਕੀ ਅੱਖ ਆ ਦੋਸਤੋ, ਢੇਲੀ ਇਹ ਮੱਝ ਆ ਤੇ ਵਜਨ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਮੈਂਹ ਕਿੱਡੀ ਹੋਊਗੀ, ਠੀਕ ਹੈ ਜੀ।
ਹਾਂਜੀ,
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੱਡੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਠੀਕ ਹੈ ਜੀ।
ਭਾਰੀ ਬਾਡੀ ਆ।
ਪੂਰੀ ਜੰਮੀ ਪਲੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਅੱਛਾ ਹਰਵੇਲ ਨੂੰ ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਸੰਧੂ ਅਹ ਸੰਧੂ ਸਾਹਿਬ ਅੱਜ ਸੂਈ ਨੂੰ ਇਹਨੂੰ ਪੰਜਵਾਂ ਦਿਨ ਆ।
ਅੱਛਾ ਜੀ।
ਦੁੱਧ ਇਹਦੇ ਥੱਲੇ ਕਰੀਬ ਹੋਊਗਾ ਕੋਈ ਦਸ ਤੋਂ ਬਾਹਰ ਹੋਊਗਾ, ਬੋਲਾ ਕੱਚਾ ਬੋਲਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਸਤਾਰਾਂ ਕਿਲੋ ਦੀ ਗਰੰਟੀ ਤੇ ਮੱਝ ਆਈ ਆ।
ਠੀਕ ਹੈ ਜੀ।
ਹਾਂਜੀ, ਤੇ ਜਿਹੜੇ ਹਿਸਾਬ ਨਾਲ ਪੰਜਵੇਂ ਦਿਨ ਦੇ ਵਿੱਚ ਇਹ ਦਸ ਗਿਆਰਾਂ ਤੇ ਚੱਲਣ ਡਈ ਆ, ਤਾਂ ਇਹਦਾ ਮਤਲਬ ਆਰਾਮ ਨਾਲ ਜਿਹੜੀ ਆ ਜਦੋਂ ਮੈਲੇ ਮੂਲੇ ਤੇ ਚੱਲੂਗੀ ਕੱਟ ਤੇ, ਤਾਂ ਆਟੋਮੈਟਿਕਲੀ ਜਿਹੜੀ ਇਹ ਖੁੱਲੂਗੀ ਮੱਝ ਤੇ ਆਪਦੇ ਦੁੱਧ।
ਹੂੰ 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 ਬਿਲਕੁਲ ਬਿਲਕੁਲ। ਸੂਆ ਕਿੰਨਵਾਂ ਦੱਸਿਆ ਜੀ?
ਸੂਆ ਸੰਧੂ ਸਾਹਿਬ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਇਹ ਆਪਾਂ ਆਪਣੀ ਸਮਝ ਵੈਸੇ ਤੀਜੇ ਸੂਏ।
ਠੀਕ ਹੈ ਜੀ। ਬੱਚਾ ਮਗਰ ਤੇ ਕੀ ਸੀ?
ਮਗਰ ਮੇਲ ਕਾਫ ਆ ਗਿਆ, ਕੱਟਾ ਜੀ।
ਲਓ ਜੀ, ਮਗਰ ਕੱਟਾ, ਠੀਕ ਹੈ ਜੀ। ਸੋ ਪੰਜਾਂ ਕੁ ਦਿਨਾਂ ਦੀ ਦੋਸਤੋ ਸੂਈ ਆ, ਦਸ ਤੋਂ ਪਲੱਸ ਗਿਆਰਾਂ ਕਿਲੋ ਹੁਣ ਕੋਈ ਕੱਚਾ ਬੋਲਾ ਮੰਨ ਲਏ ਵੀਰ, ਠੀਕ ਹੈ ਜੀ। ਬੌਲੇ ਤੋਂ ਬਾਹਰ ਕੱਚਾ ਬੋਲਾ, ਠੀਕ ਹੈ ਜੀ। ਤੇ ਕੱਦ ਕਾਠ ਇੱਕ ਵਾਰੀ ਹਾਈਟ ਤੁਹਾਨੂੰ ਚੈੱਕ ਕਰਾਵਾਂਗੇ, ਲੰਬਾ ਤੋਰ ਕੇ ਦਿਖਾਵਾਂਗੇ ਦੋਸਤੋ। ਸੋ ਥਣ ਲੇਵੇ ਦੀ ਪੂਰੀ ਤਸੱਲੀ ਨਾਲ ਦੇਖ ਲਿਓ, ਠੀਕ ਹੈ। ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੀ ਆ, ਹੈ ਨੀਲੀ ਦੀ ਆ, ਵੈਸੇ ਢੇਲੀ ਨੀਲੀ ਆ ਜਾਂਦੀ ਦੋਸਤੋ, ਮਗਰਲੇ ਖੁਰ ਤੋਂ ਉੱਤੇ ਆ।
ਬਿਲਕੁਲ ਸੰਧੂ ਸਾਹਿਬ, ਜਿਹੜੀਆਂ ਪਹਿਲੀਆਂ ਪਾਕਿਸਤਾਨ ਮੱਝਾਂ ਜਿਵੇਂ ਆਪਾਂ ਦਿਖਾਉਂਦੇ ਆ, ਬਿਲਕੁਲ ਨੀਲੀ ਅੱਖ ਆ, ਪਿਛਲੇ ਖੁਰ ਧੋਤੇ ਆ, ਤਾਂ ਖੁੱਲੀ ਝੋਲੇ ਦੀ ਆ, ਬਿਲਕੁਲ ਜਿਹੜੀ ਬੇਲ ਆ ਬਿਲਕੁਲ ਬਹੁਤ ਜ਼ਿਆਦੀ, ਹਾਈਟ ਵੀ ਬਹੁਤ ਸੋਹਣੀ।
ਹਾਂ ਹੂੰ ਹੂੰ ਹੂੰ
ਪੈਰ ਪੂਰ ਬਿਲਕੁਲ ਜਿਹੜਾ ਮਾਲੀਆਂ ਵਾਲਾ ਲੱਗਾ ਇਹਨੂੰ।
ਠੀਕ ਹੈ, ਬਾਕੀ ਚੋਣ ਚਣ ਕਿਵੇਂ ਆ?
ਚੰਦੋ ਚੋਣ ਤਾਂ ਬਹੁਤ ਹੀ ਚੰਗੀ, ਬਿਲਕੁਲ ਉਂਗਲ ਫੱਟੀ ਵਾਲੀ ਧਾਰ ਪੈਂਦੀ ਚੌੜੀ,
ਠੀਕ ਹੈ। ਹੂੰ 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 ਲਓ ਜੀ, ਠੀਕ ਆ।
ਫਿਰ ਠੰਡੀ ਸੀਲ ਬਹੁਤ ਜ਼ਿਆਦੀ।
ਸੋ ਫੁੱਲ ਵੱਡੀ ਆ ਦੋਸਤੋ, ਕੋਈ ਦੂਰੋਂ ਨੇੜਿਓਂ ਭਰਾ ਆ ਰਿਹਾ, ਕਈ ਵਾਰ ਵੇਖਣ ਦਾ ਐਂਗਲ ਕਿਸੇ ਨੂੰ ਪਤਾ ਨਹੀਂ, ਵੀਰ ਨੂੰ ਜ਼ਿਆਦਾ ਛੋਟੀ ਲੱਗੇ ਜਾਂ ਵੱਡੀ ਲੱਗੇ, ਪਰ ਹੈ ਕੱਦ ਕਾਠ ਓਰੀਜਨਲ ਜਿਹੜੀ ਆ ਅਸਲੀਅਤ ਕਾਫੀ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਚੰਗੀ ਰਾਜੀ ਆ, ਪੂਰੀ ਚੌੜੀ ਆ ਪਿੱਠ ਪੁੜੇ ਤੋਂ,
ਸੰਧੂ ਸਾਹਿਬ ਕੰਧ ਤੋਂ ਤੁਸੀਂ ਦੇਖ ਸਕਦੇ ਆਰਾਮ ਨਾਲ ਉੱਪਰ ਦੇਖਣ ਦੀ ਫੁੱਲ ਹਾਈਟ ਆ, ਲੰਬਾਈ ਦਾ ਬਹੁਤ ਜ਼ਿਆਦੀ।
ਫੁੱਲ ਹਾਈਟ ਲੈਂਥ ਹਾਈਟ ਵੀ ਪੂਰੀ ਆ, ਲੈਂਥ ਵੀ ਪੂਰੀ ਆ ਤੇ ਨੀਲੀ ਬਰੀਡ ਦੇ ਵਿੱਚ ਆ ਦੋਸਤੋ, ਢੇਲੀ ਨੀਲੀ ਆ। ਸੋ ਕਾਫੀ ਵੀਰ ਇਹ ਵੀ ਡਿਮਾਂਡ ਹੁੰਦੀ ਆ ਵੀਰਾਂ ਦੀ ਵੀ ਢੇਲੀ ਨੀਲੀ ਜਾਂ ਮੀਣੀ ਨੀਲੀ ਦੀ ਖਰੀਦਣ ਦੀ।
ਸੰਧੂ ਸਾਹਿਬ ਇਹ ਕਰਮਾਂ ਨਾਲ ਜਿਹੜੀਆਂ ਚੀਜ਼ਾਂ ਵਾ ਘੱਟ ਮਿਲਦੀਆਂ,
ਹਾਂਜੀ ਹਾਂਜੀ,
ਇੱਕ ਨੀਲੀ ਤੇ ਇੱਕ ਢੇਲੀ ਬਹੁਤ ਘੱਟ।
ਠੀਕ ਹੈ ਜੀ। ਸੋ ਬਾਕੀ ਚੰਗੇ ਮਿਲਕ ਤੇ ਹੁਣ ਦੋਸਤੋ ਚੱਲ ਰਹੀ ਆ, ਕੋਈ ਗਿਆਰਾਂ ਕੁ ਲੀਟਰ ਇਸ ਵਕਤ ਆ, ਥੋੜੇ ਕੁ ਦਿਨਾਂ ਦੀ ਸੂਈ ਦੇ ਥੱਲੇ, ਪੰਜ ਕੁ ਦਿਨ ਹੋ ਗਿਆ ਸਮਾਂ ਸੂਈ ਨੂੰ, ਤੇ ਉਮੀਦ ਆਪਾਂ ਕਰ ਸਕਦੇ ਆ ਵੀ ਦੁੱਧ ਸੋਹਣਾ ਚਵਾ ਦੂਗੀ। ਜੇਕਰ ਦੋਸਤੋ ਅੱਜ ਮੌਕੇ ਤੇ ਸਟਾਰਟਿੰਗ ਜਿਹੜੀ ਗਿਆਰਾਂ ਕਿਲੋ ਆ ਤੇ ਦੁੱਧ ਸੋਹਣਾ ਭਰਾ ਦੂਗੀ, ਠੀਕ ਆ। ਬਾਕੀ ਸਭੀ ਸੰਭਾਲੀ ਪੂਰੀ ਆ, ਕੋਈ ਸ਼ੱਕ ਨਹੀਂ ਉਹਦੇ ਵਿੱਚ।
ਪੂਰੀ ਰਾਜੀ ਆ ਸੰਧੂ ਸਾਹਿਬ, ਹਜੇ ਨਾ ਥੋੜਾ ਚਾਰ ਚੂਰ ਦੀ ਲੱਗੀ, ਹਰੇ ਪੱਠੇ ਹੁਣ ਚੁੱਕਣ ਲੱਗੀ ਆ, ਤੇ ਜੇ ਚਾਰ ਵਾਲੇ ਬੰਦੇ ਕੋਲ ਜਾਵੇ ਤਾਂ ਵਾਪਸ ਇਹ ਬਹੁਤ ਚੌੜੀ ਹੁੰਦੀ।
ਹਾਂਜੀ,
ਥੋੜਾ ਚਲੋ ਥੋੜੇ ਲੱਪਾ ਲਾ ਛੱਡਿਆ ਚਾਰ ਪੰਜ ਦਿਨ, ਹੁਣ ਥੋੜਾ ਜਿਹਾ ਇਸ ਚੀਜ਼ ਤੋਂ ਬਾਹਰ ਆਉਂਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਬੱਚਾ ਜੀ ਮਗਰ ਕੱਟਾ ਹੀ, ਇਹੋ ਕੱਟਾ ਸੀ।
ਇਹ ਕੱਟਾ ਆ ਗਿਆ ਜੀ।
ਲਓ ਜੀ, ਇਹ ਕੱਟਾ ਮਗਰ, ਠੀਕ ਹੈ। ਸੋ ਗਾਂ ਦੋਸਤੋ ਨਸਲ ਬਰੀਡ ਤੇ ਵੀ ਤੁਸੀਂ ਕੰਮ ਕਰੋਗੇ ਤੇ ਬਿਲਕੁਲ ਲਿਮਟਿਡ ਜੀ ਮਾਰਕਿੰਗ, ਲਿਮਟਿਡ ਜੀ ਸਫੇਦੀ ਬਿਲਕੁਲ।
ਸੰਧੂ ਸਾਹਿਬ ਜੇ ਕਿਸੇ ਸੱਜਣ ਭਰਾ ਚੰਗਾ ਬਰੀਡਰ ਬੰਦਾ ਹੋਵੇ ਜਿਹਨੂੰ ਪਰਖ ਨਰਖਾ, ਸੰਧੂ ਸਾਹਿਬ ਸ਼ਾਇਦ ਵੀਹ ਕਿਲੋ ਵੀ ਮੱਝ ਦੁੱਧ ਚਵਾ ਜੇ,
ਹਾਂ, ਹੂੰ ਹੂੰ
ਜੇ ਚਵਾਈ ਤੇ ਪਾਉਣ ਵਾਲੀ ਮੱਝ ਆ। ਬਾਕੀ ਬਿਲਕੁਲ ਜਿਹੜਾ ਲੇਵਾ ਵਾ ਸੰਧੂ ਸਾਹਿਬ ਚੌੜਾਈ ਦੇ ਵਿੱਚ ਘੱਟ ਆ, ਉੱਪਰੋਂ ਕਿਸ਼ਤੀ ਲੇਵਾ ਅੱਗੇ ਤੱਕ ਪਿੱਛੋਂ ਲੈ ਕੇ।
ਹੂੰ ਠੀਕ ਆ ਜੀ,
ਬਾਕੀ ਜਿਵੇਂ ਜਿਵੇਂ ਸੰਧੂ ਸਾਹਿਬ ਇਹਨੂੰ ਸੂਈ ਨੂੰ ਦਿਨ ਹੁੰਦੇ ਜਾਂਦੀ, ਉਵੇਂ ਉਵੇਂ ਇਹਦਾ ਲੇਵਾ ਖੁੱਲਦਾ ਜਾਂਦਾ, ਨਿਖਰਦੀ ਜਾਂਦੀ ਹੈ, ਅਜੇ ਹੋਰ ਨਿਖਰੂਗੀ।
ਠੀਕ ਹੈ ਜੀ, ਠੀਕ ਆ। ਅੱਛਾ, ਰਵੇਲ ਦੀ ਕੀਮਤ ਕੀ ਕਰਦੇ ਪਏ, ਕੀ ਡਿਮਾਂਡ ਕੀਤੀ?
ਸੰਧੂ ਸਾਹਿਬ ਇਹਦਾ ਇੱਕ ਛੱਬੀ ਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਹੋ ਜੂ।
ਇੱਕ ਛੱਬੀ ਚੋਂ।
ਬਿਲਕੁਲ ਜੀ,
ਲਓ ਜੀ, ਇੱਕ ਲੱਖ ਛੱਬੀ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਬਾਈ ਕਹਿਣ ਡਿਆ, ਠੀਕ ਆ। ਪਰ ਹੈ ਵੱਡੀ ਮੱਝ, ਚੰਗੀ ਆ, ਚੌੜੇ ਪਿੱਠ ਪੁੜੇ ਦੀ, ਠੀਕ ਆ।
ਬਹੁਤ ਵੱਡੀ।
ਤੇ ਇਸ ਤੋਂ ਬਾਅਦ ਆਪਾਂ ਇਧਰੋਂ ਦਿਖਾਉਣੇ ਇੱਕ ਐਰ ਸ਼ਹਿਰ ਆ ਗਈ ਜੀ ਆ।
ਸੰਧੂ ਸਾਹਿਬ ਐ ਸ਼ਹਿਰ ਆ, ਤੀਜੇ ਸੂਏ ਇਹਨੇ ਸੂਣਾ।
ਅੱਛਾ ਜੀ, ਠੀਕ ਹੈ ਜੀ।
ਸੰਧੂ ਸਾਹਿਬ ਬਾਈ ਪਲੱਸ ਦੀ ਗਰੰਟੀ ਪਿੱਛੋਂ ਆਈ ਆ ਵੱਛੀ ਦੀ, ਤੇ ਲੇਵਾ ਲੂਆ ਬਹੁਤ ਖੋਲਣ ਦੀ ਆ, ਹੋ ਸਕਦਾ ਛੱਬੀ ਸਤਾਈ ਤੇ ਵੀ ਚੱਲੇ, ਤਾਂ ਉਹ ਨਾਰਮਲ ਘਰ ਚੋਂ ਆਈ ਆ, ਕੋਈ ਬਾਹਲੀ ਸੇਵਾ ਵਾਲੇ ਥਾਂ ਤੋਂ ਨਹੀਂ ਆਈ।
ਅੱਛਾ ਜੀ, ਲਓ ਜੀ, ਠੀਕ ਆ। ਵੈਸੇ ਤਿਆਰੀ ਆ, ਲੈ ਜੂਗੀ ਦੋ ਚਾਰ ਦਿਨ ਅਜੇ ਵੀ।
ਦੋ ਚਾਰ ਦਿਨ ਸੰਧੂ ਸਾਹਿਬ ਖੜਦੀ ਆ।
ਲਓ ਜੀ ਦੋਸਤੋ, ਠੀਕ ਆ, ਐਰ ਸ਼ਹਿਰ ਬਰੀਡ ਦੇ ਵਿੱਚ ਆ ਦੋਸਤੋ, ਤੇ ਤੀਜਾ ਸੂਆ ਇਸ ਵੈੜ ਨੇ ਸੂਣਾ, ਦੋ ਚਾਰ ਦਿਨ ਕੱਢਦੀ ਅਜੇ, ਵੈਸੇ ਤਿਆਰੀ ਕੰਪਲੀਟ ਹੀ ਆ, ਦੇਣ ਦੂਣ ਪੂਰੇ ਕਰ ਗਈ ਹੋਊਗੀ।
ਸੰਧੂ ਸਾਹਿਬ ਗਰੰਟੀ ਨਾਲ ਸੰਧੂ ਸਾਹਿਬ ਪੰਜੀ ਕਿਲੋ ਜਿਹੜਾ ਆਰਾਮ ਨਾਲ ਜਿਹੜੀ ਇਹ ਦੁੱਧ ਚੋਂ, ਫਿਰ ਗਰਮੀ ਨਹੀਂ ਇਹਨੇ ਬਿਲਕੁਲ ਵੀ ਮਨਾਉਣੀ।
ਹੂੰ ਹੂੰ
ਲੰਬਾਈ ਬਹੁਤ ਜ਼ਿਆਦੀ ਵੱਛੀ ਦੀ, ਚੰਗਾ ਭਾਰਾ ਪੂਰਾ ਜਿਹੜਾ ਪੇਟ ਆ।
ਹਾਂ ਹੂੰ
ਬਾਕੀ ਬਿਲਕੁਲ ਥਣ ਥੁਣ ਦੀ ਜਿਹੜੀ ਮੁੱਠੀ ਥਣ ਇਹਦਾ, ਆਪਾਂ ਸਾਰੇ ਥਣ ਜਿਹੜੇ ਤਿੱਪ ਕੇ ਉੱਥੇ ਦਿਖਾ ਦਾਂਗੇ। ਫਿਰ ਫੋਸਫਾ ਸੰਧੂ ਸਾਹਿਬ ਬਿਲਕੁਲ ਕਰੜਾ ਵਾ, ਕੋਈ ਇਹ ਨਹੀਂ ਕਿ ਮੋਕ ਲੱਗੀ ਆ ਇਹਨੂੰ ਜਾਂ ਕੁਛ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਹਜੇ ਤਕਰੀਬਨ ਕੋਈ ਪੰਜ ਚਾਰ ਕੁ ਦਿਨ ਦਾ ਐਸਟੀਮੇਟ ਮੰਨ ਲਿਓ, ਠੀਕ ਆ, ਪੰਜ ਚਾਰ ਦਿਨ ਲੈ ਜਾਊਗੀ। ਬਾਕੀ ਰੰਗ ਪ੍ਰਿੰਟ ਬਹੁਤ ਵਧੀਆ, ਫੇਸ ਫੂਸ ਕੁਆਲਿਟੀ ਬੜੀ ਸੋਹਣੀ।
ਬਹੁਤ ਸੋਹਣਾ ਸੰਧੂ ਸਾਹਿਬ, ਆ ਚੀਜ਼ ਚੈੱਕ ਕਰਾਓ। ਗੁੱਲ ਸਭ ਤੋਂ ਜਿਹੜੀ ਗਾਂ ਦਾ ਥਣ ਚੰਗਾ ਸੰਧੂ ਸਾਹਿਬ, ਗਾਂ ਉਹੀ ਆ।
ਹਾਂ
ਇਹਦੇ ਆ ਚੀਜ਼ ਦੇਖੋ, ਵੇਖੋ ਨਾੜਾ ਨੂੜਾ ਹਵਾਨੇ ਤੇ
ਹੂੰ
ਚੰਗਾ ਲੇਵਾ ਭਾਰਾ। ਬਾਕੀ ਸੰਧੂ ਸਾਹਿਬ ਹੈ ਸ਼ਹਿਰ ਦੀ ਤਾਂ ਮਾਰਕੀਟ ਹੀ ਬਹੁਤ ਜ਼ਿਆਦਾ ਵਾ, ਚਲੋ ਮਿਲਦੀਆਂ ਹੀ ਘੱਟ ਆ।
ਆ ਬਿਲਕੁਲ ਜੀ। ਲਓ ਜੀ, ਠੀਕ ਆ। ਸੋ ਵੈੜ ਚੰਗੀ ਹੈ ਦੋਸਤੋ, ਵਿਖਾਲਾ ਫੂਲਾ ਵੀ ਬਹੁਤ ਬੈਸਟ ਆ, ਠੀਕ ਆ। ਪੂਰਾ ਟਿਕਾਣੇ ਤੇ ਥਣ ਭਾਂਡਾ ਉਹਨਾਂ ਹੀ ਅੱਗੇ ਉਹਨਾਂ ਹੀ ਪਿੱਛੇ, ਤੇ ਥਣ ਥੁਣ ਦੀ ਕੁਆਲਿਟੀ ਬੜੀ ਸੋਹਣੀ ਹੈ, ਠੀਕ ਆ। ਹੱਥੀ ਚਵਾਈ ਦਾ ਥਣ ਆ, ਮੋਟੇ ਥਣ ਆ, ਤੇ ਤਿੱਪਣ ਤੁੱਪਣ ਵੀ ਇੱਕ ਨੰਬਰ।
ਬਾਕੀ ਸੰਧੂ ਸਾਹਿਬ ਆਪਾਂ ਨਾ ਥੋੜੀ ਤਿੱਪ ਕੇ ਦਿਖਾ ਦਿੰਦੇ ਆ, ਠੰਡੀ ਠੰਡੀ ਪੂਰੀ ਆ।
ਤੇ
ਆ ਸੰਧੂ ਸਾਹਿਬ ਅਗਲਾ ਪਿਛਲਾ
ਆ ਲਓ ਜੀ,
ਬਿਲਕੁਲ ਜਿਹੜਾ ਬੌਲਾ ਭੰਨਣ ਲੱਗ ਪਈ ਆ, ਚੋਣ ਚਾਣ ਬਹੁਤ ਵਧੀਆ ਨਿਕਲੂ।
ਲਓ ਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਹਜੇ ਸਮਾਂ ਕੱਢੂਗੀ, ਅੱਠ ਦਿਨ ਕੱਢ ਜਾਣਾ।
ਹੂੰ ਲਓ ਜੀ, ਘੱਟੋ ਘੱਟ ਵੀ ਦੋਸਤੋ ਸਮਾਂ ਵੀ ਤੁਹਾਨੂੰ ਦੱਸ ਦਿੱਤਾ, ਤੇ ਤੀਜਾ ਸੂਆ ਇਸ ਵੈੜ ਨੇ ਸੂਣਾ, ਠੀਕ ਹੈ। ਨਸਲ ਬਰੀਡ ਵੀ ਦੱਸ ਦਿੱਤੀ ਹੈ, ਬਾਕੀ ਥਣ ਦੇਵੇ ਦੀ ਸਾਫ।
ਬਾਕੀ ਸੰਧੂ ਸਾਹਿਬ ਪੂਰੀ ਖੁੱਲੂਗੀ, ਹਜੇ ਕੋਈ ਹੋ ਨਹੀਂ ਆ ਦੇ
ਹੂੰ ਆ ਢਿੱਲ ਢੁੱਲ ਬਹੁਤ ਜ਼ਿਆਦੀ ਹੈ ਜੇ।
ਹਜੇ ਨਾ ਬਹੁਤ ਜ਼ਿਆਦੀ ਆ, ਸਾਰਾ ਲੇਵਾ ਇਹਨੇ ਭਰਨਾ।
ਹੂੰ ਤੇ ਹਰਵੇਲ ਇਹ ਫਿਰ ਕੀ ਮੁੱਲ ਕਰਦੇ ਇਹਦਾ?
ਸੰਧੂ ਸਾਹਿਬ ਛਿਆਹਠ ਹਜ਼ਾਰ ਰੁਪਈਆ ਉਹ ਚ ਮਾਨਤਾਨ ਹੋਊ ਥੋੜਾ ਬਹੁਤ।
ਛਿਆਹਠ ਹਜ਼ਾਰ ਦੇ ਵਿੱਚੋਂ,
ਬਿਲਕੁਲ ਬਰੀਡ ਤੇ ਕੰਮ ਕਰਨਾ ਹੋਵੇ ਹਰ ਸ਼ਹਿਰ ਤੇ ਤਾਂ ਬਿਲਕੁਲ ਪ੍ਰੋਪਰ ਆ, ਕੋਈ ਕਮੀ ਪੇਸ਼ੀ ਨਹੀਂ ਹੈ।
ਠੀਕ ਹੈ। ਹੂੰ ਹੂੰ ਲਓ ਜੀ, ਛਿਆਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ ਇਸ ਵੈੜ ਦਾ, ਠੀਕ ਹੈ ਜੀ। ਗੱਭਣ ਆ, ਤਿਆਰੀ ਵਾਲੀ ਵੈੜ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਤੇ ਚੰਗਾ ਦੁੱਧ ਚਵਾ ਦੂਗੀ, ਠੀਕ ਹੈ। ਇੱਕ ਜਿਹੜੀ ਆਪਣੇ ਕੋਲ ਲਾਸਟ ਵਿੱਚ ਇਹ ਆ ਗਈ, ਇਹ ਸੂਈ ਆ।
ਇਹ ਸੰਧੂ ਸਾਹਿਬ ਐਚ ਐਫ ਤੇ ਜਰਸੀ ਦਾ ਕ੍ਰਾਸ ਆ, ਮੂੰਹੋਂ ਵੀ ਆਪਾਂ ਵੇਖ ਹੀ ਲੈਂਦੇ ਆ।
ਹੂੰ ਹੂੰ
ਇੱਕ ਮਿੰਟ, ਇਹ ਹੈ ਮੂੰਹ ਚਾਰ ਦੰਦ ਆ ਜੀ, ਮੂੰਹੋਂ ਚੌਗੀ ਆ ਬੱਚੀ, ਪਹਿਲੇ ਸੂਏ ਸੂਈ ਆ।
ਹੂੰ ਠੀਕ ਹੈ ਜੀ।
ਪਰਸੋਂ ਤਕਾਲੀ ਸੂਈ ਆ, ਅਜੇ ਬੋਲੇ 'ਚ ਚੱਲਣ ਡਈ ਆ।
ਲਓ ਜੀ, ਪਹਿਲਾ ਸੂਆ ਹੈ ਦੋਸਤੋ, ਮੂੰਹੋਂ ਚਾਰ ਦੰਦ, ਚੌਕੀ ਹੈ, ਠੀਕ ਹੈ ਜੀ। ਮਗਰ ਵੀ ਵੱਛੀ ਇਹਦੇ?
ਮਗਰ ਵੱਛਾ ਜੀ।
ਮਗਰ ਵੱਛਾ ਆ ਗਿਆ।
ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਹੈ।
ਲਓ ਵੀ ਦੋਸਤੋ, ਠੀਕ ਹੈ, ਤਿੰਨ ਚੌਂਕ ਦਿਨਾਂ ਦੀ ਸੂਈ।
ਆ ਨਹੀਂ, ਸਾਨੂੰ ਪਰਸੋਂ ਤਕਾਲੀ ਸੂਈ ਹੈ ਜੀ।
ਪਰਸੋਂ, ਅੱਜ ਤੀਜਾ ਦਿਨ।
ਤੀਜਾ ਦਿਨ ਹੈ ਜੀ।
ਲਓ ਜੀ, ਅੱਜ ਤੀਜਾ ਦਿਨ ਹੈ, ਠੀਕ ਹੈ। ਤੇ ਗਿਆਰਾਂ ਬਾਰਾਂ ਕੁ ਕਿਲੋ ਹੋਊਗਾ ਬੌਲਾ?
ਆ ਹਾਂਜੀ, ਗਿਆਰਾਂ ਬਾਰਾਂ ਤੇ ਚੱਲਣ ਡਈ ਆ।
ਠੀਕ ਆ।
ਬਾਕੀ ਵੱਛੀ ਸੰਧੂ ਸਾਹਿਬ ਅਠਾਰਾਂ ਵੀਹ ਲੀਟਰ ਤੇ ਚੱਲ ਜੂਗੀ।
ਹੂੰ ਲਓ ਵੀ ਦੋਸਤੋ, ਠੀਕ ਆ, ਲਵੀ ਆ ਬਿਲਕੁਲ।
ਬਹੁਤ ਸੋਹਣੀ ਆ, ਬਿਲਕੁਲ ਕੂਲੀ ਆ ਸੰਧੂ ਸਾਹਿਬ, ਹਜੇ ਕੱਦ ਵੀ ਹੋਰ ਕਰੂਗੀ ਤੇ ਭਰੂਗੀ ਵੀ ਸਰੀਰ।
ਤੇ ਹਾਂ, ਠੀਕ ਆ ਜੀ। ਬਾਕੀ ਨਸਲ ਬਰੀਡ ਦੋਸਤੋ ਦੁੱਧ ਕੱਢਦੀ ਆ।
ਬਾਕੀ ਲੇਵਾ ਲੂਆ ਜਿਵੇਂ ਜਿਵੇਂ ਸੰਧੂ ਸਾਹਿਬ ਦੁੱਧ ਤੇ ਆਊਗੀ, ਲੇਵਾ ਬਿਲਕੁਲ ਭਾਰਾ ਹੋ ਜਾਊਗਾ ਇਹਦਾ।
ਹਾਂ,
ਇਹਦਾ ਸੂਹ ਸਵਾਦ ਦੇ ਵਿੱਚ ਹੈ।
ਠੀਕ ਹੈ ਜੀ। ਚਵਾਈ ਚਬੂਈ ਪੂਰੀ ਹੈ ਵਧੀਆ ਧੱਕੜ।
ਚਵਾਈ ਬਹੁਤ ਵਧੀਆ ਸੰਧੂ, ਥਣ ਚੈੱਕ ਕਰਾਓ ਤੁਸੀਂ ਅਹ ਲਾਗੇ ਤੋਂ ਬਿਲਕੁਲ।
ਹਾਂ
ਆ ਵੇਖੋ, ਠੰਡੀ ਸੀਲ ਆ, ਕੋਈ ਉਹ ਨਹੀਂ ਕਿ ਥਣ ਥੁਣ ਮੁੱਠੀ ਵਾਲਾ। ਇਹ ਸੰਧੂ ਸਾਹਿਬ ਭਾ ਲਿਆ ਥੋੜੀ ਜਿਹੀ,
ਹਾਂ, ਇੱਕ ਸਾਈਡ ਤੇ ਤਰਪਾਲ ਹੈ ਨਾ।
ਇੱਕ ਸਾਈਡ ਨੂੰ ਹੈਗੀ ਥੋੜੀ ਜਿਹੀ, ਉੱਤਰ ਜੂਗੀ ਕੱਲ ਤੱਕ।
ਹੂੰ
ਬਾਕੀ ਤੋਰਾ ਤਾਰਾ ਬਹੁਤ ਸੋਹਣਾ ਵੱਛੀ ਦਾ, ਬਿਲਕੁਲ ਭਲਵਾਨਾਂ ਵਾਲੀ ਚਾਲ ਆ।
ਬਿਲਕੁਲ ਜੀ। ਲਓ ਦੋਸਤੋ, ਪਹਿਲਾ ਸੂਆ, ਠੀਕ ਹੈ ਜੀ, ਮੂੰਹੋਂ ਚਾਰ ਦੰਦ ਦਾ, ਗਿਆਰਾਂ ਬਾਰਾਂ ਲੀਟਰ ਹੁਣ ਬੌਲਾ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰਨੀ ਆ। ਥਣ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਹੋਰ ਲਾਗਿਓਂ ਦਿਖਾ ਦਿੰਦੇ ਆ।
ਆਹ
ਆਹ ਲਓ ਜੀ,
ਬਹੁਤ ਸੋਹਣਾ।
ਲਓ ਜੀ, ਵੱਛੀ ਦੋਸਤੋ ਚੰਗੀ ਆ, ਠੀਕ ਆ, ਲਵੀ ਵੱਛੀ ਆ। ਮਗਰ ਆ ਵੱਛਾ ਮੇਲ ਕਾਫ ਆ, ਤਿੰਨਾਂ ਕੁ ਦਿਨਾਂ ਦੀ ਸੂਈ ਆ ਬੈੜ। ਇਹ ਬੱਚਾ ਬਿਲਕੁਲ ਤੁਸੀਂ ਵੇਖੋ, ਤਿੰਨਾਂ ਕੁ ਦਿਨਾਂ ਦਾ ਬੱਚਾ। ਹਰਵੇਲੇ ਤੇ ਆਪਾਂ ਕੀ ਕੀਤਾ ਜੇ ਮੁੱਲ?
ਸੰਧੂ ਸਾਹਿਬ ਇਹਦਾ ਸਾਢੇ ਬਾਹਠ ਹਜ਼ਾਰ ਰੁਪਈਆ, ਉਹ ਚੋਂ ਮਾਨਤਾਨ ਹੋ ਜਾਊ।
ਸਾਢੇ ਬਾਹਠ ਚੋਂ?
ਬਿਲਕੁਲ ਜੀ।
ਠੀਕ ਹੈ ਜੀ। ਲਓ ਦੋਸਤੋ, ਸਾਢੇ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਸੋ ਇਹ ਤਿੰਨ ਐਨੀਮਲ ਆ ਦੋਸਤੋ ਜਿਹੜੇ ਅੱਜ ਮੌਕੇ ਤੇ ਮੌਜੂਦ ਆ ਵਿਕਰੀ ਵਾਲੇ। ਇੱਕ ਮੱਝ ਦਿਖਾਈ ਆ ਤੁਹਾਨੂੰ ਬਹੁਤ ਜ਼ਬਰਦਸਤ, ਪੂਰੀ ਸ਼ਾਨਦਾਰ ਕੁਆਲਿਟੀ ਦੀ, ਠੀਕ ਆ ਜੀ, ਢੇਲੀ ਆ ਨੀਲੀ, ਤੇ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਜਿੰਨਾ ਮੌਕੇ ਤੇ ਦੁੱਧ ਦੱਸਿਆ ਦੋਸਤੋ, ਉਹਨਾਂ ਚੋ ਕੇ ਤਸੱਲੀ ਕਰ ਸਕਦੇ ਜੀ।
ਬਾਕੀ ਸੰਧੂ ਸਾਹਿਬ ਇਹ ਜਿੰਨਾ ਬੰਦਿਆਂ ਕੋਲ ਆਈ ਆ, ਉਹ ਬਰੀਡ ਤੇ ਹੀ ਕੰਮ ਕਰਦੇ ਆ, ਤਾਂ ਤਕਰੀਬਨ ਉਹਨਾਂ ਕੋਲ ਜਿਹੜਾ ਪੁਰਾਣਾ ਰਵਾ ਪਾਕਿਸਤਾਨ ਦਾ ਹੀ ਆ ਸਾਰਾ, ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਇਹ ਚੰਗੇ ਖਾਨਦਾਨ ਤੋਂ ਨਹੀਂ ਗੀ, ਬਿਲਕੁਲ ਚੰਗੇ ਖਾਨਦਾਨ ਤੋਂ।
ਹਾਂਜੀ, ਠੀਕ ਹੈ ਜੀ। ਹੂੰ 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 ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ। ਲੈ ਵੀ ਰਵੇਲ, ਇਹ ਆਪਣੇ ਕੋਲ ਐਨੀਮਲ ਨੇ ਅੱਜ ਵੀਰ ਤਿੰਨ, ਤੇ ਨੰਬਰ ਬੋਲ ਦਈਏ ਆਪਣੇ।
ਹਾਂਜੀ ਹਾਂਜੀ ਵੀਰ ਜੀ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਦੋਸਤੋ, ਚਵਾਈ ਜਿਹੜੇ ਪਸ਼ੂਆਂ ਦੀ, ਬਿਲਕੁਲ ਚਵਾਈ ਵਾਲੇ ਪਸ਼ੂ, ਉਹਨਾਂ ਦੀ ਚਵਾਈ ਤੁਹਾਨੂੰ ਦਿਖਾ ਦਿੱਤੀ ਹੈ ਵਿੱਚ ਵੀਡੀਓ ਤੇ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।